ਵਾਹਿਗੁਰੂ ਜੀ ਕੀ ਫਤਿਹ। Damdami Taksal Sadarwala ਵਿਖੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਸਾਲਾਨਾ ਗੁਰਮਤਿ ਸਮਾਗਮ ਮਹਾਂਪੁਰਖਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਜੋ ਦੋ ਰਾਤਰੀ ਦੇ ਔਰ ਇੱਕ ਦਿਨ ਦਾ ਦੀਵਾਨ ਸੋ ਪਿਛਲੇ ਸਮੇਂ ਵਿੱਚ ਕੀਤਾ ਜਾਂਦਾ ਰਿਹਾ ਹੈ। ਇਸ ਸਾਲ ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀ ਸੰਗਤ ਦੀ ਵਿਚਾਰ ਨਾਲ ਦੋਨੋਂ ਹੀ ਪੱਚੀ ਔਰ ਛੱਬੀ ਦਾ ਦਿਨ ਦਾ ਇਹ ਦੀਵਾਨ ਰੱਖਿਆ ਗਿਆ ਹੈ। ਇਸ ਕਰਕੇ ਇਹ ਸਮਾਂ ਤਬਦੀਲ ਕਰਨ ਕਰਕੇ ਸੰਗਤ ਨੂੰ ਵੀਡੀਓ ਰਾਹੀਂ ਸੋ ਬੇਨਤੀ ਕੀਤੀ ਜਾ ਰਹੀ ਹੈ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਜਾਏ ਕਿ ਪੱਚੀ ਰਾਤ ਦੀ ਥਾਂ ਪੱਚੀ ਦਿਨ ਦਾ ਪ੍ਰੋਗਰਾਮ ਇਹ ਉਲੀਕਿਆ ਗਿਆ ਹੈ। ਸੋ ਦਸ ਵਜੇ ਤੋਂ ਲੈ ਕੇ ਕੋਈ ਦੋ ਢਾਈ ਵਜੇ ਤੱਕ ਇਹ ਦਿਨ ਦਾ ਸਮਾਗਮ ਹੋਵੇਗਾ। ਪੱਚੀ ਵਾਲੇ ਦਿਨ ਜੋ ਨੌ ਕੱਤਕ ਦੇ ਮੁਤਾਬਕ ਪੱਚੀ ਅਕਤੂਬਰ, ਔਰ ਜੋ ਦਸ ਕੱਤਕ ਵਾਲਾ ਜੋ ਦੀਵਾਨ ਹੈ ਉਸੇ ਤਰ੍ਹਾਂ ਹੀ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਭੋਗ ਦੇ ਉਪਰੰਤ, ਪਾਠ ਦੇ ਭੋਗ ਉਪਰੰਤ ਸੋ ਦੀਵਾਨ ਸਜਾਏ ਜਾਣਗੇ, ਜੋ ਤਕਰੀਬਨ ਤਿੰਨ ਕੁ ਵਜੇ ਤੱਕ ਜੋ ਦੀਵਾਨ ਚੱਲਣਗੇ, ਜਿਨ੍ਹਾਂ ਵਿੱਚ ਅੰਮ੍ਰਿਤ ਬਾਣੀ ਦੇ ਕੀਰਤਨ, ਕਥਾ ਔਰ ਰਾਗੀ ਢਾਡੀ ਕਵੀਸ਼ਰ ਸਿੰਘ ਹਾਜ਼ਰੀ ਭਰਨਗੇ, ਸੰਤ ਮਹਾਂਪੁਰਖ ਹਾਜ਼ਰੀ ਭਰਨਗੇ। ਦੀਵਾਨ ਦੀ ਸਮਾਪਤੀ ਦੇ ਉੱਪਰ ਗੁਰੂ ਕੇ ਪਿਆਰਿਓ ਗੱਤਕੇ ਦੇ ਜੌਹਰ ਜਥੇ ਦੇ ਸਿੰਘਾਂ ਵੱਲੋਂ ਵਿਖਾਏ ਜਾਣਗੇ। ਇਸ ਤਰ੍ਹਾਂ ਸਾਰੀ ਸੰਗਤ ਨੂੰ ਜਥੇ ਵੱਲੋਂ, ਸਮੂਹ ਸੰਗਤ ਵੱਲੋਂ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਵੱਧ ਚੜ੍ਹ ਕਰਕੇ ਇਹਨਾਂ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਗਰੀਬ ਨਵਾਜ ਜੀ ਦੀ ਔਰ ਤਾਂ ਮਹਾਂਪੁਰਖਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਮਹਾਂਪੁਰਖਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਵਿਸ਼ੇਸ਼ ਕਰਕੇ ਔਰ ਸਾਲਾਨਾ ਜੋ ਸਮਾਗਮ ਹੈ ਉਹ ਜਿਵੇਂ ਆਮ ਪਹਿਲਾਂ ਵਾਂਗ ਹੀ ਕੀਤੇ ਜਾ ਰਹੇ ਆ, ਇਹ ਸਮਾਗਮ ਜੋ ਉਲੀਕੇ ਗਏ ਹਨ। ਫੇਰ ਬੇਨਤੀ ਹੈ, ਨੌ ਕੱਤਕ ਪੰਜੀ ਅਕਤੂਬਰ ਦਿਨ ਦਾ ਪ੍ਰੋਗਰਾਮ ਹੋਵੇਗਾ। ਇਸੇ ਤਰ੍ਹਾਂ ਦਸ ਕੱਤਕ ਛੱਬੀ ਅਕਤੂਬਰ ਨੂੰ ਦਿਨ ਦਾ ਪ੍ਰੋਗਰਾਮ ਹੋਵੇਗਾ, ਸਮਾਗਮ ਹੋਵੇਗਾ, ਦੀਵਾਨ ਸਜਾਏ ਜਾਣਗੇ। ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਲਾਹੇ ਲੈਣੇ। ਸਤਾਈ ਤਰੀਕ ਨੂੰ ਗਿਆਰਾਂ ਕੱਤਕ ਨੂੰ ਸੋ ਅੰਮ੍ਰਿਤ ਸੰਚਾਰ ਹੋਵੇਗਾ ਇਸ ਸਥਾਨ ਉੱਪਰ। ਜਿਨ੍ਹਾਂ ਗੁਰੂ ਕੇ ਪਿਆਰਿਆਂ ਨੇ ਅੰਮ੍ਰਿਤ ਛਕਣਾ, ਅਜੇ ਤੱਕ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਨਹੀਂ ਪ੍ਰਾਪਤ ਕੀਤੀ, ਉਹ ਪੰਜਾਂ ਪਿਆਰਿਆਂ ਸਾਹਿਬਾਂ ਦੇ ਕੋਲੋਂ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਮਨੁੱਖਾ ਜਨਮ ਨੂੰ ਸਫਲ ਕਰੀਏ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।